ਨੂੰ ਦਰਜ ਕੀਤਾ ਹੈ। ਤੁਕ ਭਗਤ ਜਗ ਵਜਿਆ, ਚੌ ਚੱਕਾਂ ਵਿੱਚ ਨਾਦ। ਕਦੇ ਚਾਰਾਂ ਦਿਸ਼ਾ ਵਿੱਚ ਮੇਰੇ ਗੁਰੂ ਦੀ ਜੈ ਜੈਕਾਰ ਹੋਈ ਏ। ਤੇ ਗੁਰੂ ਕੇ ਸਵਾਰਿਓ, ਮੇਰੇ ਗੁਰੂ ਨੇ ਹਾਥੀ ਤੇ ਬੈਠ ਕੇ ਰੱਬ ਦਾ ਸ਼ੁਕਰਾਨਾ ਕੀਤਾ। ਦੋ ਸ਼ਬਦ ਚਿਤੌੜਗੜ੍ਹ ਦੇ ਕਿਲੇ ਵਿੱਚ ਇੱਕ ਇੱਕ ਸ਼ਬਦ ਤੋਹੀ ਮੋਹੀ ਮੋਹੀ ਤੋਹੀ। ਪੰਜ ਚਿੰਨ੍ਹ ਜਿਹੜੇ ਛੋਟੇ ਸਰੂਪ ਨੇ, ਪੰਜ ਚਿੰਨ੍ਹ ਛੋਟੇ ਸਰੂਪ ਲੈ ਕੇ ਆਣ ਤੇ ਸ਼੍ਰੋਮਣੀ ਨਿਸ਼ਕਾਮ ਗੁਰਸਿੱਖੀ ਪ੍ਰਚਾਰ ਸੁਸਾਇਟੀ ਪੰਜਾਬ ਸ਼ਹੀਦਾਂ ਦੀ ਧਰਤੀ ਚਮਕੌਰ ਸਾਹਿਬ ਤੋਂ ਆਏ ਨੇ। ਪੰਜਾਂ ਨੂੰ ਗੁਰੂ ਘਰ ਤੋਂ ਸਰੋਪਾ ਦੇ ਕੇ ਨਿਹਾਲ ਕੀਤਾ ਜਾਏ। ਸੋ ਗੁਰੂ ਕੇ ਪਿਆਰਿਓ, ਇੱਕ ਹੋਰ ਬੇਨਤੀ, ਮੈਂ ਸ਼ਬਦ ਜਦੋਂ ਪੜ੍ਹਿਆ, ਬਾਕੀ ਤਾਂ ਸਾਰੀ ਗੱਲ ਸਮਝ ਆ ਗਈ। ਜਦੋਂ ਮੈਂ ਆਹ ਸ਼ਬਦ ਕਈ ਵਾਰ ਪੜ੍ਹਿਆ ਬੈਠ ਕੇ, ਕਿਉਂਕਿ ਦਾਸ ਦਾ ਜਿਹੜਾ ਸੇਵਾ ਹੈ, ਉਹ ਮੈਂ ਇਸ ਘਰ ਦਾ ਮੁੱਖ ਝਾੜੂ ਬਰਦਾਰ ਹਾਂ। ਮੈਂ ਹੁਣ ਕਈ ਸਾਲ ਤੋਂ ਖੋਜ ਵਿੱਚ ਹਾਂ ਵੀ ਮੇਰੇ ਗੁਰੂ ਰਵਿਦਾਸ ਦੀ ਬਾਣੀ ਕਹਿੰਦੀ ਕੀ ਏ। ਜਦੋਂ ਮੈਂ ਇਸ ਪੰਕਤੀ ਤੇ ਆਇਆ ਕਿ ਨਾਮਦੇਵ ਕਬੀਰ ਤ੍ਰਿਲੋਚਨ ਸਭਨਾ ਸੈਨ ਤਰੇ, ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਮੈਂ ਕਿਹਾ ਮਨਾ, ਜਿਹੜੀ ਆਹ ਥੱਲੇ ਵਾਲੀ ਪੰਕਤੀ ਹੈ, ਇਹ ਨਾਮਦੇਵ ਨੂੰ ਨਹੀਂ ਕਹੀ, ਇਹ ਕਬੀਰ ਨੂੰ ਨਹੀਂ ਕਹਿ ਸਕਦੇ ਮੇਰੇ ਗੁਰੂਦੇਵ। ਉਹਨਾਂ ਨੂੰ ਤਾਂ ਪਤਾ ਹੀ ਹੈ ਕਿ ਸਾਰਿਆਂ ਦਾ ਸਰਨਾ ਚਾਹੀਦਾ, ਸਾਰਿਆਂ ਨੂੰ ਤਾਂ ਜੀਣਾ ਚਾਹੀਦਾ। ਇਹ ਪੰਕਤੀ ਕਿਹਨੂੰ ਕਹੀ? ਪਰ ਜਿਹੜੀ ਮੇਰੀ ਖੋਜ, ਮੇਰੀ ਖੋਜ ਝੂਠੀ ਵੀ ਹੋ ਸਕਦੀ ਹੈ, ਮੇਰੀ ਖੋਜ ਗਲਤ ਵੀ ਹੋ ਸਕਦੀ ਹੈ, ਪਰ ਜਿੰਨਾ ਕੁ ਮੈਨੂੰ ਵਿਸਮਾਦ ਖੁਸ਼ੀ ਮਿਲੀ ਹੈ ਰੱਬ ਦੇ ਘਰ ਤੋਂ, ਤਾਂ ਮੇਰੇ ਜ਼ਿਹਨ ਵਿੱਚ ਇਹ ਵਿਚਾਰ ਆਇਆ, ਮਨਾ, ਜਿਹੜਾ ਆਹ ਆਖਰੀ ਪੰਕਤੀ ਨਾ, ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ, ਸੰਤਾਂ ਨੂੰ ਕਿਹਾ। ਜਿਹੜੀ ਇੱਕ ਅਖਾਣ ਹੈ, ਧੀਏ ਕੰਨ ਕਰ, ਨਾ ਹੋਏ ਗੱਲ ਦੱਸਾਂ, ਕਹਾਵਤ ਹੈ ਨਾ। ਇਹ ਸੰਤਾਂ ਨੂੰ ਸੰਬੋਧਨ ਕਰਕੇ ਉਹਨਾਂ ਪੰਡਤਾਂ ਨੂੰ, ਬ੍ਰਾਹਮਣਾਂ ਨੂੰ ਕਿਹਾ, ਓਏ ਬ੍ਰਾਹਮਣੋ, ਸਾਰਿਆਂ ਨੂੰ ਜੀਣ ਦਿਓ ਤੇ ਆਪ ਵੀ ਜੀਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਖਰ ਵਾਲੀ ਪੰਕਤੀ ਇਹ ਬ੍ਰਾਹਮਣਾਂ ਨੂੰ ਹੈ, ਜਿਹੜੇ 25,000 ਬ੍ਰਾਹਮਣਾਂ ਨੇ ਮੇਰੇ ਗੁਰੂ ਰਵਿਦਾਸ ਨੂੰ ਚਮਾਰ ਕਹਿ ਕੇ ਭੰਡਿਆ, ਉਹਨਾਂ ਬ੍ਰਾਹਮਣਾਂ ਨੂੰ ਇਹ ਆਖਰੀ ਪੰਕਤੀ ਹੈ। ਔਰ ਮੇਰੇ ਗੁਰੂ ਅਰਜਨ ਦੇਵ ਨੇ ਤਾਂ ਓੜਕ ਬੰਨਾ ਨਹੀਂ ਛੱਡਿਆ। ਕਹਿੰਦੇ, ਊਚ ਤੇ ਊਚ ਨਾਮਦੇਵ ਸਮਦਰਸੀ, ਰਵਿਦਾਸ ਠਾਕੁਰ ਬਣਾਈ। ਤੇ ਅਰਦਾਸ ਕਰਦੇ, ਤੂੰ ਠਾਕੁਰ ਤੁਮ ਪੈ ਅਰਦਾਸ। ਰੱਬ ਨੂੰ ਠਾਕੁਰ ਕਿਹਾ ਗਿਆ ਤੇ ਮੇਰੇ ਗੁਰੂ ਨੂੰ ਪੰਜਵੇਂ ਪਾਤਸ਼ਾਹ ਨੇ ਠਾਕੁਰ ਕਿਹਾ। ਤੇ ਗੁਰੂ ਕੇ ਪਿਆਰਿਓ, ਨੀਵਿਆਂ ਨੇ, ਭੋਲਿਆਂ ਨੇ ਰੱਬ ਦੀ ਖੁਸ਼ੀ ਲੈ ਜਾਣੀ ਹੈ। ਭੋਲੇ ਭਾਏ ਮਿਲੇ ਰਘੁਰਾਏ। ਨੀਵੇਂ ਹੋਣ ਵਿੱਚ ਆਨੰਦ ਹੈ। ਸੋ ਸ਼੍ਰੋਮਣੀ ਨਿਸ਼ਕਾਮ ਗੁਰਸਿੱਖੀ ਪ੍ਰਚਾਰ ਸੁਸਾਇਟੀ ਪੰਜਾਬ ਜੀ ਆਇਆਂ। ਮੈਂ ਬੇਨਤੀ ਕਰਾਂ ਸਤਨਾਮ ਸਿੰਘ ਜੀ, ਗਿਆਨੀ ਜੀ ਆ ਕੇ ਸਰੋਪਾ ਪ੍ਰਾਪਤ ਕਰਨ। ਗੁਰਨਾਮ ਸਿੰਘ ਜੀ, ਰਜਿੰਦਰ ਸਿੰਘ ਜੀ, ਕਰਨੈਲ ਸਿੰਘ ਜੀ, ਮੋਹਨ ਸਿੰਘ ਜੀ, ਪੰਜ ਪੰਜ ਜਣੇ ਸਰੋਪਾ ਪ੍ਰਾਪਤ ਕਰ ਲੈਣ ਜੀ। ਆਓ ਗੁਰੂ ਕੇ ਪਿਆਰੇ, ਐਸੀ ਲਾਲ ਤੁਝ ਬਿਨ ਕੌਣ ਕਰੈ।
ਐਸੀ ਲਾਲ ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ।
ਪੀਵਨ ਬਾਜ ਗੁਸਈਆ ਮੇਰਾ। ਪੀਵਨ ਬਾਜ ਮੇਰਾ,
ਮਾਥੈ ਚਤਰ ਧਰੈ, ਮਾਥੈ ਚਤਰ ਧਰੈ। ਐਸੀ ਲਾਲ, ਐਸੀ ਲਾਲ, ਤੁਝ ਬਿਨ ਕੌਣ ਕਰੈ।